ਸਤਨਾ ਵਾਹਿਗੁਰੂ ਸਾਹਿਬ ਜੀਓ ਜੈਸਾ ਸਤ ਗੁਰ ਸੁਣੀਦਾ ਤੈਸੋ ਹੀ ਮੈਂ ਢਠ ਵਿਛੜਿਆ ਮਿਲੇ ਪ੍ਰਭੂ ਹਰ ਡਰ ਗਏ ਕਬ ਸੀਠ ਹਰ ਨਾਮ ਮੰਤਰ ਦਿਰਢਾਏ ਦਾ ਕਟੈ ਹਉ ਮੈਂ ਰੋਗ ਹਰ ਨਾਮ ਮੰਤਰ ਦਿਰਢਾਏ ਦਾ ਕਟੈ ਹਉ ਮੈਂ ਰੋਗ ਨਾਨਕ ਸਤ ਗੁਰ ਤਿਨਾ ਮਿਲਾਇਆ ਚਿਨਾਂ ਤੁਰੇ ਪਿਆਸਨ ਜੋਗ ਸੁਖ ਹਟਲ ਗੁਰ ਸੇਵੀਐ ਇਹਨ ਸਹਜਿਸ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਸੱਜਣ ਸਚਾ ਪਾਤਸ਼ਾਹ ਸਿਰਸਾਹਨ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਸਤਨਾਮ ਵਾਹਿਗੁਰੂ ਸਹਿਬ ਜੀਓ ਸੋਰਠ ਮਹਲਾ ਪੰਜਵਾਂ ਗੁਰੂ ਪਰਬ ਰਵ ਰਹਿਆ ਭਰ ਪੂਰੀ ਕੇਵ ਕੁਸ਼ਲ ਭਾਇ ਇਸ਼ ਨਾਨ ਪਾਰ ਬ੍ਰਹਮ ਬਿਟੋ ਕੁਰਬਾਨਾ ਪ੍ਰਵ ਰਵ ਰਹਿ ਆ ਭਰ ਪੂਰੀ ਖੇਮ ਕੁਸ਼ਲ ਭਿਆ ਈਸ਼ਨਾਨ ਮਾਰੂ ਬ੍ਰਹਮ ਬਿਟਾ ਕੁਰਬਾਨਾ ਗੁਰ ਕੀ ਚਰਨ ਕਬਲ ਰਿੱਧ ਧਾਰੇ ਵਿਗਨ ਨ ਲਾਗੇ ਤਿਲਕ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ RAM DAAS SARUBAR NATE ਸਭ ਲਾਠੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਐ ਸਾਧ ਸੰਗ ਮਿਲ ਧਿਆਈਐ ਮਨ ਵਾਸਤ ਹਲ ਪਾਈ ਗੁਰ ਪੂਰਾ ਰਿਟੇ ਤਿਆਈ ਗੁਰ ਗੋਪਾਲ ਆਨੰਦਾ ਜਪ ਜਪ ਜੀਵੇ ਪਰਮ ਆਨੰਦਾ ਜਨ ਨਾਨਕ ਨਾਮ ਧਿਆਇ ਪ੍ਰਭ ਆਪਣਾ ਬਿਰਦ ਰਖਾਇਆ ਗੁਰ ਗੋਪਾਲ ਅਨੰਦਾ ਜਪ ਜਪ ਜੀਵੈ ਪਰਮ ਅਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਤ ਰਖਾਇਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ